ਸੁਲਤਾਨਪੁਰ ਲੋਧੀ ਦੇ ਵਿੱਚ ਜੋ ਘਟਨਾ ਵਾਪਰੀ ਹੈ, ਉਸ ਨੂੰ ਲੈ ਕੇ ਲਗਾਤਾਰ ਸਿੱਖਾਂ ਦੇ ਵਿੱਚ ਚਰਚਾ ਛਿੜੀ ਹੋਈ ਹੈ। ਦੱਸ ਦਈਏ ਕਿ ਅਜੇ ਤੱਕ ਸਰਕਾਰ ਨੇ ਇਸ ਮੁੱਦੇ ਨੂੰ ਲੈ ਕੇ ਚੁੱਪ ਵੱਟੀ ਹੋਈ ਹੈ ਤੇ ਹੁਣ SGPC ਦੇ ਵੱਲੋਂ ਇੱਕ ਅਹਿਮ ਕਾਨਫਰੰਸ ਕੀਤੀ ਗਈ ਹੈ ਤੇ ਹਰਜਿੰਦਰ ਸਿੰਘ ਧਾਮੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਅਤੇ ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੋਗਲੀ ਰਾਜਨੀਤੀ ਕਰਦੇ ਨੇ ਤੇ ਉਹਨਾਂ ਨੂੰ ਸਿੱਖਾਂ ਦੇ ਮਸਲੇ ਉੱਤੇ ਹਜੇ ਤੱਕ ਜਿਹੜੇ ਚੁੱਪ ਵੱਟੀ ਹੋਈ ਹੈ। ਤੇ ਸੁਲਤਾਨਪੁਰ ਲੋਧੀ ਦੇ ਮਾਮਲੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਨੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਇਸ ਮੁੱਦੇ ਤੇ ਹੋਰ ਕੀ ਕਹਿਣਾ ਹੈ।
ਗੁਰਦੁਆਰਾ ਅਕਾਲ ਬੁੰਗਾ ਸਾਹਿਬ ਉੱਤੇ ਆਟੋਮੈਟਿਕ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ ਹੈ। ਪੁਲਿਸ ਦੀ ਗੋਲੀ ਨਾਲ ਇੱਕ ਘੋੜੇ ਦੀ ਮੌਤ ਹੋ ਜਾਂਦੀ ਹੈ ਤੇ ਕਈ ਸਿੰਘ ਵੀ ਜ਼ਖਮੀ ਹੋਏ ਤੇ ਉਹ ਇਲਾਜ ਕਰਵਾਉਣ ਲਈ ਸਰਕਾਰੀ ਹਸਪਤਾਲ ਗਏ, ਪਰ ਉਹਨਾਂ ਦਾ ਕੋਈ ਇਲਾਜ ਨਹੀਂ ਕੀਤਾ ਗਿਆ। ਮੌਕੇ ਪਰ ਲਏ ਗਏ ਬਿਆਨਾਂ, ਵੇਖੀਆਂ Video ਤੇ ਬਹੁਤ ਵੱਡੀ ਗਿਣਤੀ ਵਿੱਚ ਪੁਲਿਸ ਦਿਖਾਈ ਦੇ ਰਹੀ ਹੈ। ਅੱਗੋਂ ਗੁਰਦੁਆਰਾ ਸਾਹਿਬ ਵਿੱਚ ਕੇਵਲ ਗਿਣਤੀ ਦੇ ਹੀ ਨਿਹੰਗ ਸਨ। ਸਰਕਾਰੀ ਮਸ਼ੀਨਰੀ, ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਮੌਕੇ ਦੀ ਸਰਕਾਰ ਦੇ CM ਜਾਂ DGP ਦੇ ਕਹਿਣ ਤੋਂ ਬਗੈਰ ਏਡੀ ਵੱਡੀ ਪੱਧਰ ਤੇ ਫਾਇਰਿੰਗ ਨਹੀਂ ਹੋ ਸਕਦੀ। ਗੁਰਦੁਆਰਾ ਸਾਹਿਬ ਦੇ ਅੱਥਰੂ ਗੈਸ ਦੇ ਗੋਲੇ ਸੁੱਟਣੇ ਤੇ ਗੋਲੀਆਂ ਚਲਾ ਕੇ ਗੁਰਦੁਆਰਾ ਸਾਹਿਬ ਨੂੰ ਖਾਲੀ ਕਰਵਾਉਣਾ ਗੁਰੂ ਘਰ ਦੀ ਮਰਿਆਦਾ ਦਾ ਘੋਰ ਘਾਣ, ਅਤੀ ਨਿੰਦਣਯੋਗ ਘਟਨਾ ਹੈ। ਇਤਨੀ ਵੱਡੀ ਘਟਨਾ ਵਾਪਰਨ ਦੇ ਬਾਵਜੂਦ ਸਰਕਾਰ ਅਜੇ ਚੁੱਪ ਧਾਰੀ ਬੈਠੀ ਹੈ। ਇਸ ਮੌਕੇ ਤੇ ਇਕੱਠ ਕੀਤੇ ਗਏ ਤੱਥ ਦਰਸਾਉਂਦੇ ਹਨ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ ਸੀ। ਹੁਣ ਅਖੀਰ ਜਿਹੜਾ ਸਾਰਾ ਇਹ ਆ ਪੈਰਾ ਆ, ਜਿਹੜੇ ਅਸੀਂ ਸਾਰੇ ਇਹਨਾਂ ਨੇ ਕੋਟ ਕੀਤੇ ਸਾਰੇ, ਪੜਤਾਲੀਆ ਕਮੇਟੀ ਇਸ ਨਤੀਜੇ ਤੇ ਪੁੱਜੀ ਹੈ ਕਿ ਇਸ ਗੋਲੀ ਕਾਂਡ ਵਿੱਚ ਗੋਲੀ ਚਲਾਉਣ ਤੋਂ ਪਹਿਲਾਂ ਕੋਈ ਵਾਰਨਿੰਗ ਨਾ ਦੇਣਾ ਅਤੇ ਅੰਦਰੋਂ ਕਿਸੇ ਵੱਲੋਂ ਕੋਈ ਝਗੜਾ ਨਾ ਕਰਨਾ ਇੱਕ ਘਿਨਾਉਣੇ ਜੁਰਮ ਦਾ ਸੰਕੇਤ ਦਿੰਦਾ ਹੈ। ਇਹ ਵੀ ਜ਼ਿਕਰਯੋਗ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਜਾਰੀ ਸੀ ਤੇ ਕੋਈ ਵੀ ਹਿੰਸਕ ਘਟਨਾ ਅੰਦਰ ਵਾਲੇ ਪਾਸਿਓਂ ਨਹੀਂ ਹੋਈ। ਫਿਰ ਬਗੈਰ ਸਪੀਕਰਾਂ ਦੀ ਵਾਰਨਿੰਗ ਤੋਂ ਵਰਦੀਆਂ ਤੇ ਬੂਟਾਂ ਸਮੇਤ ਪੁਲਿਸ ਦਾ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਜਾਣਾ ਤੇ ਆਟੋਮੈਟਿਕ ਰਾਈਫਲਾਂ ਰਾਹੀਂ 1000 ਤੋਂ ਉੱਪਰ ਗੋਲੀਆਂ ਚਲਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਇੱਥੇ ਮੁੱਖ ਤੌਰ ਤੇ ਤਿੰਨ ਸਵਾਲ ਪੈਦਾ ਹੁੰਦੇ ਹਨ ਕਿ ਪੁਲਿਸ ਕਿਸ ਦੇ ਹੁਕਮ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਈ, ਦੂਸਰਾ ਵਰਦੀ ਤੇ ਬੂਟਾਂ ਸਮੇਤ ਮਰਿਆਦਾ ਦਾ ਭੰਗ ਹੋਣਾ ਅਤੇ ਤੀਸਰਾ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਗੋਲੀ ਚਲਾਉਣਾ ਕਿਸ ਦੇ ਹੁਕਮ ਅਧੀਨ ਹੋਇਆ ਹੈ ਅਤੇ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਉੱਤਰ ਨਾ ਦੇਣਾ ਇਹ ਦਰਸਾਉਂਦਾ ਹੈ ਕਿ ਇਸ ਲਈ ਜ਼ਾਹਰਾ ਤੌਰ ਤੇ ਸਰਦਾਰ ਭਗਵੰਤ ਮਾਨ ਮੁੱਖ ਮੰਤਰੀ, ਜਿਨ੍ਹਾਂ ਪਾਸ ਪੰਜਾਬ ਦਾ ਗ੍ਰਹਿ ਮੰਤਰਾਲਾ ਵੀ ਹੈ, ਸਿੱਧੇ ਤੌਰ ਤੇ ਜ਼ਿੰਮੇਵਾਰ ਹਨ ਅਤੇ ਗੁਰਦੁਆਰਾ ਸਾਹਿਬ ਦੀ ਮਰਿਆਦਾ ਨੂੰ ਭੰਗ ਕਰਨ ਦੇ ਵੀ ਮੁੱਖ ਤੌਰ ਤੇ ਜ਼ਿੰਮੇਵਾਰ ਹਨ। ਸੋ ਇਹ ਰਿਪੋਰਟ ਜਿਹੜੀ ਆ, ਇਹਨਾਂ ਨੇ ਗਾਹਾਂ ਲਿਖਿਆ ਵੀ ਚਸ਼ਮਦੀਦਾਂ ਤੋਂ ਸਾਰਿਆਂ ਤੋਂ ਲੈ ਕੇ ਇਹ ਕੀਤੀ ਗਈ। ਸੋ ਇਹ ਰਿਪੋਰਟ ਜਿਹੜੀ ਆ ਸਿੱਧੇ ਤੌਰ ਦੇ ਉੱਤੇ, ਕਿਉਂਕਿ ਜੇ ਕੋਈ ਐਗਜ਼ੈਕਟਿਵ ਮੈਜਿਸਟਰੇਟ ਸੀ, ਪ੍ਰਸ਼ਾਸਨ ਦਾ ਚੁੱਪ ਕੀਤੇ ਰਹਿਣਾ ਵੀ ਕਿਹਦੇ ਕਹਿਣ ਤੇ ਗੋਲੀ ਚੱਲੀ ਜਾਂ ਆਪਣਾ ਪੱਖ ਹੀ ਨਾ ਦੇਣਾ, ਇਹਦੇ ਬਾਵਜੂਦ ਸਰਕਾਰ ਵੱਲੋਂ ਆਪਣੇ ਤੌਰ ਤੇ ਵੀ ਜਿਹੜੀ ਇੱਕ ਸਿੱਟ ਇਹਨਾਂ ਨੇ ਮੁਕੱਰਰ ਕੀਤੀ, ਉਹ ਸਿੱਟ ਦਾ ਜਿਹੜਾ ਹੈੱਡ ਲਾਇਆ ਉਹ ਵੀ ਉੱਥੋਂ ਦੇ ਐਸਐਸਪੀ ਸਾਹਿਬਾਂ ਨੂੰ ਲਾਇਆ। ਸੋ ਇਹ ਰਿਪੋਰਟ ਇਹਨਾਂ ਨੇ ਤਿਆਰ ਕਰਕੇ ਦਿੱਤੀ ਸੀ, ਜਿਹੜੀ ਐਗਜ਼ੈਕਟਿਵ ਦੇ ਵਿੱਚੋਂ ਹੋ ਕੇ ਅੱਜ ਜਨਤਕ ਕਰ ਦਿੱਤੀ ਗਈ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਸਪੁਰਦ ਵੀ ਕਰ ਦਿੱਤੀ ਗਈ ਆ। ਉਹ ਅਗਲੇਰੀ ਕਾਰਵਾਈ ਜਿਹੜੀ ਆ ਉਹ ਹੁਣ ਕਰਨਗੇ, ਪਰ ਰਿਪੋਰਟ ਮੁਤਾਬਕ, ਤੱਥਾਂ ਮੁਤਾਬਕ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਗ੍ਰਹਿ ਵਿਭਾਗ ਦੇ ਵੀ ਆਪ ਮੰਤਰੀ ਆ, ਉਹ ਸਿੱਧੇ ਤੌਰ ਤੇ ਪੜਤਾਲੀਆ ਰਿਪੋਰਟ ਦੇ ਵਿੱਚ ਇਹਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਆ। ਸੋ ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਸਾਰੇ ਹੀ ਇਹਦੇ ਬਾਰੇ 1 ਟੂ 1 ਤੇ ਦੂਸਰੇ ਚੈਨਲ ਵੀ ਕਹਿੰਦੇ ਸੀ ਵੀ ਦੱਸੋ, ਪਰ ਮੈਂ ਇਹ ਸਮਝਿਆ ਕਿ ਸਾਰਿਆਂ ਨੂੰ ਹੀ ਆਪਾਂ ਇਹ ਰਿਪੋਰਟ ਵੈਬਸਾਈਟ ਤੇ ਵੀ ਪਾ ਦਿੰਨੇ ਆ ਔਰ ਨਾਲ ਦੀ ਨਾਲ ਪ੍ਰੈਸ 'ਚ ਵੀ ਤੁਹਾਡੇ ਰੂਬਰੂ ਹੋ ਕੇ ਨਸ਼ਰ ਕਰ ਦਿੰਨੇ ਆ। ਸੋ ਮੈਂ ਇਹ ਮੰਗ ਕਰਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਹ ਤੇ ਜੋ ਬਣਦਾ ਵਾਜਬ ਉਹ ਆਪਣਾ ਫੈਸਲਾ ਲੈਣਗੇ ਇਹਨਾਂ ਦੇ ਉੱਤੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਉਚੇਚੇ ਤੌਰ ਤੇ ਆਏ ਆ। ਮੈਂ ਸਮਝਦਾ ਕਿ ਜਿਸਲੇ ਬੇਅਦਬੀ ਹੁੰਦੀ ਆ, ਸਰਕਾਰ ਨੇ ਕਿਸੇ ਕੇਸ ਦੇ ਵਿੱਚ ਵੀ ਅੱਜ ਤੱਕ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਸਿਰਫ ਕੇਸ ਦਰਜ ਕਰਨ ਤੱਕ ਸੀਮਿਤ ਰਹਿੰਦੇ ਆ, ਉਦੋਂ ਬਾਅਦ ਕੋਈ ਕਾਰਵਾਈ ਨਹੀਂ ਉਹਦੀ ਕੀਤੀ ਜਾਂਦੀ। ਸੋ ਇਸ ਕਰਕੇ ਸਾਡਾ ਵੱਡਾ ਗਿਲਾ ਵੀ ਆ, ਪਰ ਇਹ ਘਟਨਾ ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ 2 ਦਿਨ ਠੀਕ ਪਹਿਲਾਂ ਇਹ ਵਾਪਰੀ ਆ, ਜਿਹੜੀ ਕਿ ਨਹੀਂ ਵਾਪਰਨੀ ਚਾਹੀਦੀ ਸੀ, ਤੇ ਵਾਪਰੀ ਆ ਤੇ ਉਹਦੀ ਸਰਕਾਰ ਦਾ ਚੁੱਪ ਰਹਿਣਾ ਤੇ ਉਹ ਏਡੀ ਵੱਡੇ ਪੱਧਰ ਦੇ ਉੱਤੇ ਉੱਥੇ ਅੰਦਰ ਫਾਇਰਿੰਗ ਕਰਨੀ ਤੇ ਮਰਿਆਦਾ ਦਾ ਉਲੰਘਣ ਕਰਨਾ, ਸ਼੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਸੀ, ਉਹਦਾ ਉਲੰਘਣ ਕੀਤਾ ਗਿਆ ਅੰਦਰ ਅੱਥਰੂ ਗੈਸ ਸਿੱਟ ਕੇ, ਉਹ ਵੀ ਮਰਿਆਦਾ ਭੰਗ ਹੋਈ। ਸੋ ਇਹਦੇ ਲਈ ਸਿੱਧੇ ਤੌਰ ਤੇ ਰਿਪੋਰਟ ਮੁਤਾਬਕ ਇਹ ਜਿਹੜੇ ਆ ਜ਼ਿੰਮੇਵਾਰ ਆ।